ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ, ਪ੍ਰਾਨ ਸੰਗਲੀ। ਵਾਹ ਵਾਹ ਕਬੀਰ ਗੁਰ ਪੂਰਾ ਹੈ, ਵਾਹ ਵਾਹ ਕਬੀਰ ਗੁਰ ਪੂਰਾ ਹੈ। ਪੂਰੇ ਗੁਰ ਕੇ ਮੈਂ ਬਲ ਜਾਊਂ, ਜਾ ਕੋ ਸ਼ਕਲ ਹਜ਼ੂਰਾ ਹੈ। ਅਧਰ ਦਲੀਚ ਪਰੇ ਹੈ ਗੁਰਨ ਕੇ, ਸਿਰੇ ਬ੍ਰਹਮਾ ਜਹ ਸੂਲਾ ਹੈ। ਸਫੇਦ ਤਵੱਜਾ ਫਰਰਾਤ ਗੁਰਨ ਕੇ, ਬਾਜਤ ਅਨਹਦ ਤੂਰਾ ਹੈ। ਪੂਰਨ ਕਬੀਰ ਸਕਲ ਘਟ ਦਰਸੇ, ਹਰਦਮ ਹਾਲ ਹਜੂਰਾ ਹੈ। ਨਾਮ ਕਬੀਰ ਜਪੇ ਵਡਭਾਗੀ, ਨਾਨਕ ਚਰਨ ਕਮਲ ਕੋ ਧੂਰਾ ਹੈ। ਪਿਆਰੇ ਭਗਤ ਜਨੋ, Sat Sahib, ਇਹ ਬਾਣੀ ਪਰਮਪਿਤਾ ਕਾ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਫਰਮਾਈ ਹੋਈ ਪਵਿੱਤਰ ਬਾਣੀ ਹੈ। ਜਦੋਂ ਆਪ ਜੀ ਨੂੰ 26 ਸਾਲ ਦੀ ਉਮਰ ਦੇ ਅੰਦਰ ਸਾਹਿਬ ਬੰਦੀ ਛੋੜ ਕਬੀਰ ਸਾਹਿਬ ਜੀ ਸੁਲਤਾਨਪੁਰ ਲੋਧੀ ਇਸ਼ਨਾਨ ਕਰਨ ਗਏ, ਬੇਈਂ ਨਦੀ ਦੇ ਕੰਢੇ ਤੇ ਆਪ ਜੀ ਨੂੰ ਦਰਸ਼ਨ ਹੋਏ, ਆਪ ਜੀ ਦਾ ਵਰਲਾਪ ਹੋਇਆ। ਲੰਮੀ ਚੌੜੀ ਗੱਲ ਹੋਣ ਤੋਂ ਬਾਅਦ ਫਿਰ ਇਹ ਮਹਾਰਾਜ ਜੀ ਨੇ ਕਿਹਾ, ਐ ਨਾਨਕ, ਜਿਸ ਕੰਮ ਲਈ ਤੈਨੂੰ ਕੁੱਲ ਮਾਲਕ ਨੇ, ਵਾਹਿਗੁਰੂ ਨੇ ਭੇਜਿਆ, ਉਹ ਕੰਮ ਅਜੇ ਅਧੂਰਾ ਹੈ। ਤੂੰ ਲੋਕਾਂ ਨੂੰ ਤਾਰਨਾ ਹੈ, ਰੂਹਾਂ ਦਾ ਭਲਾ ਕਰਨਾ ਹੈ, ਰੂਹਾਂ ਨੂੰ ਸਤਲੋਕ ਲੈ ਕੇ ਜਾਣਾ ਹੈ। ਮਹਾਰਾਜ ਜੀ ਆਪਣੀ ਗੋਦ 'ਚ ਬਿਠਾ ਕੇ ਸ਼ਬਦ ਤੇ ਸਵਾਰ ਹੋ ਕੇ ਸਾਹਿਬ ਬੰਦੀ ਛੋੜ ਕਬੀਰ ਸਾਹਿਬ ਜੀ ਔਰ ਬਾਬਾ ਨਾਨਕ ਦੇਵ ਜੀ ਸਤਲੋਕ ਚੱਲ ਗਏ। ਜਦ ਸਤਲੋਕ ਜਾ ਕੇ ਦੇਖਿਆ ਕਿ ਬਹੁਤ ਵੱਡਾ ਤਖਤ ਲੱਗਾ ਹੈ, ਜਿਸ ਤਖਤ ਦੇ ਉੱਪਰ ਮਹਾਰਾਜ ਬੰਦੀ ਛੋੜ ਕਬੀਰ ਸਾਹਿਬ ਜੀ ਵਿਰਾਜਮਾਨ ਹਨ। ਕਮਲ ਅਨੰਤ ਪੰਖੜੀ ਸਾਜੇ, ਆਦਿ ਪੁਰਸ਼ ਜਹਾਂ ਆਪ ਬਿਰਾਜੇ। ਉੱਥੋਂ ਦਾ ਬਿਆਨ ਕਰਦੇ ਨੇ ਸਤਲੋਕ ਦਾ। ਇਹ ਕਹਾਣੀ ਨਹੀਂ, ਇਹ ਦੰਤ ਕਥਾ ਨਹੀਂ, ਇਹ ਸੁਣੀਆਂ ਸੁਣਾਈਆਂ ਗੱਲਾਂ ਨਹੀਂ, ਸੱਚਾਈ ਲਿਖ ਰਹੇ ਬਾਬਾ ਨਾਨਕ ਜੀ। ਕਹਿੰਦੇ ਨੇ, ਕਮਲ ਅਨੰਤ ਪੰਖੜੀ ਸਾਜੇ, ਆਦਿ ਪੁਰਸ਼ ਜਹਾਂ ਆਪ ਬਿਰਾਜੇ। ਉਸ ਕਮਲ ਦੇ ਫੁੱਲ ਉੱਪਰ ਜੋ ਹਜ਼ਾਰਾਂ ਕਰੋੜਾਂ ਪੰਖੜੀਆਂ ਦਾ ਕਮਲ ਹੈ, ਬੰਦੀ ਛੋੜ ਕਬੀਰ ਸਾਹਿਬ ਉਹਦੇ ਉੱਤੇ ਬਿਰਾਜਮਾਨ ਹਨ। ਕੈਸਾ ਹੈ ਸਿੰਘਾਸਨ? ਸੇਧ ਸਿੰਘਾਸਨ।
ਸਫੇਦ ਹੀ ਕਾਇਆ, ਸਫੇਦ ਪੁਰਸ਼ ਸਫੇਦ ਹੀ ਛਾਇਆ। ਕਹਿੰਦੇ ਸਫੇਦ ਸਿੰਘਾਸਨ ਹੈ, ਅਰਬਾਂ ਖਰਬਾਂ ਉੱਚਾ ਯੋਜਨ, ਸਫੇਦ ਸਰੀਰ ਹੈ ਸਤਪੁਰਸ਼ ਦਾ, ਸਫੇਦ ਹੀ ਕਾਇਆ ਹੈ, ਸਫੇਦ ਹੀ ਸਰੂਪ ਹੈ, ਸਿਰ ਤੇ ਛਤਰ ਵੀ ਸਫੇਦ ਹੈ, ਸਿਰ ਤੇ ਉੱਪਰ ਛਤਰ ਔਰ ਸਿਰ ਤੇ ਮੁਕਟ ਵਿਰਾਜ ਰਿਹਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਕਮਲ ਅਨੰਤ ਪੰਖੜੀ ਸਾਜੇ, ਆਦਿ ਪੁਰਸ਼ ਜਹਾਂ ਆਪ ਬਿਰਾਜੇ। ਸਫੇਦ ਸਿੰਘਾਸਨ, ਸਾਫ਼ ਗੱਲ ਹੈ, ਸਫੇਦ ਸਿੰਘਾਸਨ ਹੈ, ਸਫੇਦ ਹੀ ਕਾਇਆ। ਸਾਹਿਬ ਬੰਦੀ ਛੋੜ ਕਬੀਰ ਸਾਹਿਬ ਦੀ ਕਾਇਆ ਵੀ ਸਫੇਦ ਹੈ। ਸਫੇਦ ਪੁਰਸ਼ ਸਫੇਦ ਹੀ ਛਾਇਆ, ਉਹਦਾ ਪਰਛਾਵਾਂ ਵੀ ਸਫੇਦ ਹੈ। ਸਫੇਦ ਛਤਰ, ਉਹਦੇ ਸਿਰ ਤੇ ਸਤਪੁਰਸ਼ ਦੇ ਸਫੇਦ ਛਤਰ ਹੈ। ਸਿਰ ਮੁਕਟ ਬਿਰਾਜੇ, ਸਿਰ ਤੇ ਮੁਕਟ ਹੈ ਕਬੀਰ ਸਾਹਿਬ ਜੀ ਦੇ। ਭਾਨ ਅਨੰਤ ਸੋਭਾ ਤਹਿ ਲਾਗੈ, ਕਰੋੜਾਂ ਹੀ ਚੰਦਰਮਾ ਸੂਰਜਾਂ ਦੀਆਂ ਲਾਈਨਾਂ ਕਬੀਰ ਸਾਹਿਬ ਦੇ ਇਰਦ ਗਿਰਦ ਹਨ। ਇਹ ਬਾਬਾ ਨਾਨਕ ਜੀ ਨੇ ਬਿਆਨ ਕੀਤਾ ਕਿ ਐਸਾ ਬਾਬਾ ਕਬੀਰ ਸਾਹਿਬ ਜੀ ਹੈ। ਵਾਹ ਵਾਹ ਕਬੀਰ ਗੁਰੂ ਪੂਰਾ ਹੈ। ਇਸ ਕਰਕੇ ਕਿਹਾ ਕਿ ਵਾਹ ਵਾਹ ਐ ਸੰਸਾਰ ਦੇ ਲੋਕੋ, ਕਬੀਰ ਗੁਰੂ ਪੂਰਾ ਹੈ। ਪੂਰੇ ਗੁਰ ਕੇ ਮੈਂ ਬਲ ਜਾਊਂ, ਮੈਂ ਬਲਿਹਾਰ ਜਾਵਾਂ, ਮੈਂ ਕੁਰਬਾਨ ਜਾਵਾਂ। ਹਉ ਵਾਰੀ ਚਉ ਖੰਨੀਏ, ਮੈਂ ਨਾਮ ਕਰੇ ਪ੍ਰਕਾਸ਼। ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ, ਮੈਂ ਆਪਣੇ ਸਰੀਰ ਦੇ ਚਾਰ ਟੋਟੇ ਕਰਕੇ ਬੰਦੀ ਛੋੜ ਕਬੀਰ ਸਾਹਿਬ ਤੋਂ ਵਾਰ ਦੇਵਾਂ, ਆਪਣੇ ਸਤਿਗੁਰਾਂ ਤੋਂ, ਜਿਨ੍ਹਾਂ ਨੇ ਮੇਰੇ ਅੰਦਰ ਪ੍ਰਕਾਸ਼ ਕੀਤਾ। ਜਉ ਕੋ ਸਕਲ ਹਜੂਰਾ ਹੈ, ਸਾਰਾ ਹਜੂਰ ਰੌਸ਼ਨੀ ਦੁਨੀਆ ਦੇ ਅੰਦਰ ਉਹ ਸ਼ਬਦ ਦੀ ਹੈ। ਅਧਰ ਦਲੀਚੇ ਪਰੇ ਗੁਰਨ ਕੇ, ਕਹਿੰਦੇ ਗੁਰੂ ਦੇ ਪੈਰਾਂ ਨੀਚੇ ਪੂਰੇ ਬ੍ਰਹਮੰਡ ਦੇ ਅੰਦਰ, ਸਤਲੋਕ ਦੇ ਅੰਦਰ ਰੰਗ ਬਰੰਗੇ ਮੋਤੀਆਂ ਨਾਲ ਜੜੇ ਹੋਏ ਦਲੀਚੇ ਵਿਛੇ ਹੋਏ ਹਨ। ਸ਼ਿਵ ਬ੍ਰਹਮਾ ਜੈ ਸੂਲਾ ਹੈ। ਬ੍ਰਹਮਾ, ਸ਼ਿਵ ਜੀ, ਇਹ ਤਿੰਨੇ ਦੇਵਤੇ, ਬ੍ਰਹਮਾ, ਵਿਸ਼ਨੂੰ, ਸ਼ਿਵ ਜੀ ਉੱਥੇ ਸੇਵਾ ਕਰ ਰਹੇ ਨੇ, ਉਹ ਵੀ ਤ੍ਰਿਸ਼ੂਲਾਂ ਗੱਡ ਕੇ ਬੈਠੇ ਆ। ਸਫੇਦ ਧਵਜਾ ਫਰਹਾਰਤ ਗੁਰਨ ਕੇ, ਕਹਿੰਦੇ ਨੇ ਸਤਿਗੁਰਾਂ ਦੇ ਸਿਰ ਦੇ ਉੱਪਰ ਸਫੇਦ ਰੰਗ ਦਾ ਝੰਡਾ ਘੁੰਮ ਰਿਹਾ ਹੈ। ਬਾਜਤ ਅਨਹਦ ਤੂਰਾ ਹੈ, ਅਨਹਦ ਬਾਣੀ ਵੱਜ ਰਹੀ ਹੈ। ਪੂਰਨ ਕਬੀਰ ਸਗਲ ਘਟ ਦਰਸੇ। ਮਹਾਰਾਜ ਕਬੀਰ ਸਾਹਿਬ, ਮਹਾਰਾਜ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਕਿ ਕਬੀਰ ਸਾਹਿਬ ਸਾਰਿਆਂ ਘਟਾਂ ਦੇ ਅੰਦਰ ਨਿਵਾਸ ਕਰਦੇ ਹਨ। ਪੂਰਨ ਕਬੀਰ ਸਗਲ ਘਟ ਦਰਸੇ, ਕੋਈ ਵੀ ਘਟ ਖਾਲੀ ਨਹੀਂ।
ਹਰਦਮ ਹਾਲ ਹਜੂਰਾ ਹੈ। ਹਰ ਜੀਵ ਦੇ ਹਿਰਦੇ ਵਿੱਚ ਉੱਤੇ ਬੈਠ ਕੇ ਕਬੀਰ ਸਾਹਿਬ ਜੀ ਸਾਡੀ ਸੰਭਾਲ ਕਰਦੇ ਪਏ ਹਨ। ਨਾਮ ਕਬੀਰ ਜਪੇ ਵਡਭਾਗੀ। ਕਹਿੰਦੇ ਮੈਨੇ ਕਬੀਰ ਸਾਹਿਬ ਦਾ ਨਾਮ ਜਪ ਕੇ ਵੱਡਿਆਂ ਭਾਗਾਂ ਵਾਲਾ ਹੋ ਗਿਆ। ਨਾਨਕ ਚਰਨ ਧੂਰਾ ਹੈ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਬਣ ਗਿਆ। ਜਦੋਂ ਉਹਨਾਂ ਨੇ ਇਸ ਤਰ੍ਹਾਂ ਨਜ਼ਾਰਾ ਸਤਲੋਕ ਵਿੱਚ ਦੇਖਿਆ, ਆ ਕੇ ਇੱਥੇ ਦੱਸਿਆ, ਵਾਹ ਵਾਹ ਕਬੀਰ ਗੁਰੂ ਪੂਰਾ ਹੈ। ਇਸ ਕਰਕੇ ਭਾਈਓ, ਕਬੀਰ ਸਾਹਿਬ ਇਹੀ ਪੂਰਨ ਪਰਮਾਤਮਾ ਵਾਹਿਗੁਰੂ ਦਾ ਸਰੂਪ ਹਨ, ਪੂਰਨ ਸੰਤ ਹਨ। ਸਭ ਸੰਤਾਂ ਨੂੰ, ਜੈਸੇ ਸ਼੍ਰੀ ਸ਼੍ਰੀ ਮਧੂ ਪਰਮਹੰਸ ਜੀ ਰਾਂਡੜੀ ਵਾਲੇ ਵੀ, ਸਾਹਿਬੰਦ ਵਾਲੇ ਵੀ ਕਬੀਰ ਸਾਹਿਬ ਦਾ ਪ੍ਰਚਾਰ ਕਰ ਰਹੇ ਹਨ। ਸ਼੍ਰੀ ਸੰਤ ਬਾਬੂ ਰਾਮਪਾਲ ਜੀ ਬਰਵਾਲੇ ਵਾਲੇ, ਹੋਰ ਵੀ ਕਈ ਸੰਤ ਮਹਾਰਾਜ ਕਬੀਰ ਸਾਹਿਬ ਦੀ ਮਹਿਮਾ ਕਰ ਰਹੇ ਹਨ। ਮੇਰੀ ਇੱਕੋ ਬੇਨਤੀ ਹੈ ਕਿ ਪਰਸੋਂ 11 ਤਰੀਕ ਪ੍ਰਕਾਸ਼ ਉਤਸਵ ਕਬੀਰ ਸਾਹਿਬ ਜੀ ਦਾ ਹੈ। ਸਾਰੀਆਂ ਸੰਗਤਾਂ ਨੂੰ, ਸਾਰੀਆਂ ਭਗਤਾਂ ਨੂੰ, ਸਾਰੀਆਂ ਸੇਵਕਾਂ ਨੂੰ ਲੱਖ ਲੱਖ ਵਧਾਈ ਹੋ। Sat Sahib, ਆਪ ਚਰਨਜੀਤ ਰਹੋ, ਆਪ ਖੁਸ਼ ਰਹੋ, ਆਪ ਆਬਾਦ ਰਹੋ। ਆਧੀਆਂ ਵਿਆਧੀਆਂ, ਦੁੱਖਾਂ, ਕਲੇਸ਼ਾਂ, ਰੋਗਾਂ, ਭੋਗਾਂ ਤੋਂ ਸਤਿਗੁਰੂ ਆਪ ਜੀ ਨੂੰ ਬਚਾ ਕੇ ਰੱਖਣ, ਆਪਣੇ ਹਿਰਦੇ ਵਿੱਚ ਬਚਾ ਕੇ ਰੱਖਣ। ਆਪ ਉਹਨਾਂ ਤੇ ਸ਼ਰਧਾ ਕਰੋ, ਭਰੋਸਾ ਕਰੋ, ਸਤਿਗੁਰੂ ਕਾ ਕਰ ਭਰੋਸਾ, ਫਿਰ ਨਹੀਂ ਕੋਈ ਅਫਸੋਸਾ। Sat Sahib.